ਇੱਕ ਸੋਨਾ ਅਸੀਂ ਗਲ ਦੇ ਵਿੱਚ ਪਾਉਣੇ ਆ, ਹੱਥਾਂ ਦੇ ਵਿੱਚ ਪਾਉਣੇ ਆ, ਪਰ ਇਹ ਵੀ ਸੋਨਾ ਹੈ। ਇਸ ਚੀਜ਼ ਨੂੰ ਪਹਾੜਾਂ ਦਾ ਸੋਨਾ ਕਿਹਾ ਜਾਂਦਾ ਹੈ ਤੇ ਇਹ ਸਾਡੇ ਹਾਰਟ ਯਾਨੀ ਸਾਡੇ ਦਿਲ ਵਾਸਤੇ ਵੀ ਸੋਨਾ ਹੀ ਸਾਬਿਤ ਹੋ ਸਕਦਾ ਹੈ।
ਫਰੂਕੀ ਸਾਹਿਬ, ਜਿਹੜਾ ਆਪਾਂ ਮਸ਼ਰੂਮ ਭਿਗੋਈ ਹੈ, ਇਹ ਦੇਖੋ ਗੁੱਚੀ ਮਸ਼ਰੂਮ, ਇਹ ਦੇਖੋ ਫੁੱਲ ਕੇ ਕਿੰਨੀ ਵੱਡੀ ਹੋ ਗਈ।
ਜੀ, ਠੀਕ ਹੈ,
ਇਹ ਜਿਹੜੀ ਤੁਹਾਡੇ ਅੱਗੇ ਭਿਗੋਈ ਸੀ, ਇਹ ਥੋੜੀ ਪਹਿਲੇ ਭਿਗੋਈ ਹੋਈ ਸੀ।
ਠੀਕ ਹੈ।
ਤੁਸੀਂ ਸਿੰਪਲ ਚੀਜ਼ਾਂ ਜਿਹੜੀ ਕਿਚਨ ਵਿੱਚ ਫਾਰਮੂਲਾ ਬਣਾਉਣਾ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਕੈਲਸ਼ੀਅਮ ਦੀ ਕਮੀ ਹੋ ਗਈ ਹੈ, ਲੀਵਰ ਵਿੱਚ ਪ੍ਰੋਬਲਮ ਹੈ, ਕੋਲੇਸਟ੍ਰੋਲ ਵੱਧ ਗਿਆ, ਇਹ ਵੀਡੀਓ ਉਹਦੇ ਨਾਲ ਜ਼ਰੂਰ ਸ਼ੇਅਰ ਕਰਨੀ ਹੈ। ਉਹਨਾਂ ਵਾਸਤੇ ਰਾਮਬਾਣ ਫਾਰਮੂਲਾ ਹੈ। ਇਹ ਸੋਨਾ ਇਸ ਵਾਸਤੇ ਕਹਿੰਦੇ ਇਹਨੂੰ ਕਿਉਂਕਿ ਇਹ ਮਹਿੰਗੀ ਬਹੁਤ ਹੈ। ਦੂਜਾ, ਮਹਿੰਗੀ ਸਿਰਫ ਪੈਸੇ ਵੱਲੋਂ ਨਹੀਂ ਹੈ, ਇਹਦੇ ਕੰਮ ਵੀ ਮਹਿੰਗੇ ਹੈ।
ਇਸ ਵੇਲੇ ਛੋਟੇ ਛੋਟੇ ਬੱਚਿਆਂ ਨੂੰ ਹਾਰਟ ਅਟੈਕ ਪੈ ਰਹੇ ਨੇ ਜਾਂ ਬਜ਼ੁਰਗ ਹੋਣ ਉਹਨਾਂ ਨੂੰ ਹਾਰਟ ਅਟੈਕ ਪੈ ਰਹੇ ਨੇ, ਉਹਨਾਂ ਤੋਂ ਜਿਹੜੀ ਇਹ ਗੁੱਚੀ ਮਸ਼ਰੂਮ ਹੈਗੀ ਹੈ ਕਿਵੇਂ ਮਦਦ ਕਰ ਸਕਦੀ ਹੈ ਕਿ ਹਾਰਟ ਅਟੈਕ ਆਵੇ ਹੀ ਨਾ ਸਾਨੂੰ?
ਜਿਹੜੇ ਬੱਚਿਆਂ 'ਚ ਹਾਰਟ ਦੀ ਪ੍ਰੋਬਲਮ ਹੋ ਰਹੀ ਹੈ, ਉਹਨਾਂ ਦਾ ਡਾਈਟ ਠੀਕ ਕਰੋ ਸਭ ਤੋਂ ਪਹਿਲੇ, ਉਹਨਾਂ ਦੇ ਉੱਤੋਂ ਸਟ੍ਰੈਸ ਹਟਾਓ। ਬੱਚਾ ਹੈ ਛੇ ਸਾਲ ਦਾ, ਬੈਗ ਦਾ ਵਜਨ ਹੈ ਸੋਲਾਂ ਕਿਲੋ, ਚੁੱਕਿਆ ਚੁੱਕਿਆ ਤੁਰਦਾ, ਦਿਮਾਗ ਦੇ ਉੱਤੇ ਇੰਨੀ ਸਟ੍ਰੈਸ ਹੈ, ਸਕੂਲ ਜਾਣਾ ਹੈ, ਸਕੂਲ ਤੋਂ ਬਾਅਦ ਆਉਂਦੇ ਹੀ ਸਮਰ ਕੈਂਪ ਹੈ ਜੀ, ਆਉਂਦੇ ਹੀ ਮੇਰੀ ਡਾਂਸ ਕਲਾਸ ਹੈ, ਮੇਰੀ ਗਿਟਾਰ ਕਲਾਸ ਹੈ, ਮੇਰੀ ਸਵਿਮਿੰਗ ਕਲਾਸ ਹੈ।
ਸਹੀ ਗੱਲ,
ਤੁਹਾਡੇ ਵਾਸਤੇ ਉਹ ਐਕਟੀਵਿਟੀ ਹੈ, ਪਰ ਬੱਚੇ ਦੇ ਅਸੀਂ ਉੱਤੇ ਇੱਕ ਬੋਝ ਪਾਤਾ। ਐਂਟੀਆਕਸੀਡੈਂਟ ਦਾ ਕੰਮ ਇਹ ਕਰਦੀ ਹੈ, ਇਮਿਊਨਿਟੀ ਤੁਹਾਡੀ ਇਹ ਵਧਾਉਂਦੀ ਹੈ, ਕੈਲਸ਼ੀਅਮ ਨੂੰ ਪੂਰਾ ਇਹ ਕਰਦੀ ਹੈ। ਇਨ ਸਾਰਿਆਂ ਤੋਂ ਵੱਧ ਜਿਹੜੀ ਚੀਜ਼ ਹੈ ਉਹ ਹੈ ਹਾਰਟ, ਤੁਹਾਡਾ ਦਿਲ।
ਠੀਕ ਹੈ।
ਤੁਹਾਡੇ ਦਿਲ ਨੂੰ ਬਚਾ ਕੇ ਰੱਖਦੀ ਹੈ। ਕੋਈ ਵੀ ਦਿਲ ਦੀ ਐਸੀ ਬਿਮਾਰੀ ਹੈ ਜਿਹੜੀ ਤੁਹਾਨੂੰ ਹੋ ਗਈ ਹੈ, ਜਿਹਦਾ ਇਲਾਜ ਜਾਂ ਤੇ ਆਪਰੇਸ਼ਨ ਹੈ ਜਾਂ ਕੋਈ ਡਿਵਾਈਸ ਪਾ ਕੇ ਉਹਦੀ ਰਿਦਮ ਨੂੰ, ਧੜਕਣ ਨੂੰ ਸੈੱਟ ਕਰਨਾ ਹੈ, ਉਹਦੇ ਉੱਤੇ ਇਹ ਕੰਮ ਕਰਦੀ ਹੈ।
ਸਬਜ਼ੀ ਬਣਾ ਕੇ ਖਾਧੀ ਜਾ ਸਕਦੀ ਹੈ ਜੀ ਇਹਦੀ, ਗੁੱਚੀ ਮਸ਼ਰੂਮ ਦੀ?
ਬਿਲਕੁਲ, ਇਹਦੀ ਇਹਦੀ ਸਬਜ਼ੀ ਖਾਂਦੇ ਆ ਮੋਦੀ ਸਾਹਿਬ।
ਮੋਦੀ ਸਾਹਿਬ ਖਾਂਦੇ ਨੇ।
ਛੱਤੀ ਤੋਂ ਵੱਧ ਜੜੀ ਬੂਟੀਆਂ ਪਾਈਆਂ, ਜਿਹੜੀ ਜੜੀ ਬੂਟੀਆਂ ਕੰਮ ਕਰਦੀਆਂ ਹਾਰਟ ਦੇ ਉੱਤੇ, ਲੀਵਰ ਦੇ ਉੱਤੇ, ਬ੍ਰੇਨ ਦੇ ਉੱਤੇ, ਸਭ ਤੋਂ ਵੱਧ ਕੰਮ ਕਰਦੀਆਂ ਹਾਰਟ ਦੇ ਉੱਤੇ। ਇਸੇ ਕਰਕੇ ਅਸੀਂ ਕਿਹਾ ਕਾਰਡੀਅਕ ਕਾੜਾ। ਦਾਲਚੀਨੀ ਘਰੇ ਬਣਾ ਸਕਦੇ ਹੋ ਤੁਸੀਂ, ਦਾਲਚੀਨੀ, ਅਰਜੁਨ ਛਾਲ, ਗਿਲੋਏ, ਬ੍ਰਹਮੀ, ਗੁੱਚੀ ਮਸ਼ਰੂਮ।
ਇੱਕ ਸੋਨਾ ਅਸੀਂ ਗਲ ਦੇ ਵਿੱਚ ਪਾਉਣੇ ਆ, ਹੱਥਾਂ ਦੇ ਵਿੱਚ ਪਾਉਣੇ ਆ, ਪਰ ਇਹ ਵੀ ਸੋਨਾ ਹੈ। ਇਸ ਚੀਜ਼ ਨੂੰ ਪਹਾੜਾਂ ਦਾ ਸੋਨਾ ਕਿਹਾ ਜਾਂਦਾ ਹੈ ਤੇ ਇਹ ਸਾਡੇ ਹਾਰਟ ਯਾਨੀ ਸਾਡੇ ਦਿਲ ਵਾਸਤੇ ਵੀ ਸੋਨਾ ਹੀ ਸਾਬਿਤ ਹੋ ਸਕਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ।
ਅੱਜ ਇਹ ਕੀ ਚੀਜ਼ ਇਸ ਤਰ੍ਹਾਂ ਦੀ ਹੈ ਜੋ ਸਾਡੇ ਹਾਰਟ ਨੂੰ ਸੋਨੇ ਵਰਗਾ ਬਣਾ ਦੇਗੀ, ਖਰਾ ਸੋਨਾ ਬਣਾ ਦੇਗੀ, ਔਰ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਹੈ, ਕੀ ਹੈ ਪਹਾੜਾਂ ਦਾ ਸੋਨਾ, ਇਸ ਚੀਜ਼ ਨੂੰ ਕਿਉਂ ਕਿਹਾ ਜਾਂਦਾ? ਹੱਥ ਦੇ ਵਿੱਚ ਦੇਖ ਕੇ ਤੁਹਾਨੂੰ ਫੀਲਿੰਗ ਬੇਸ਼ੱਕ ਕੋਈ ਤੰਤਰ ਮੰਤਰ ਵਾਲੀ ਆਉਂਦੀ ਹੋਵੇ, ਪਰ ਇਹਦੇ ਤੇ ਜਿਹੜਾ ਅਸਰ ਹੈਗਾ ਇਸ ਚੀਜ਼ ਦਾ ਦਿਲ ਦੇ ਉੱਤੇ, ਉਹ ਅਸੀਂ ਕਹਿ ਲਈਏ ਕਿ ਜਾਦੂਈ ਅਸਰ ਹੋ ਜਾਂਦਾ ਇਸ ਚੀਜ਼ ਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV punjabi ਤੇ ਇੱਕ ਵਾਰ ਫਿਰ ਜੀ।
ਤੁਹਾਡਾ ਵੀ ਫਰੂਕੀ ਜੀ ਬਹੁਤ ਬਹੁਤ ਸਵਾਗਤ ਹੈ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਇਹ ਕੀ ਚੀਜ਼ ਲੱਭ ਕੇ ਲੈ ਕੇ ਆਏ ਹੋ ਤੁਸੀਂ? ਸਾਨੂੰ ਦੱਸਿਆ ਵੀ ਇਹ ਪਹਾੜਾਂ ਦਾ ਸੋਨਾ ਹੈ।
ਦੇਖੋ ਜੀ, ਇਹ ਜਿਹੜੀ ਚੀਜ਼ ਹੈ ਨਾ, ਇਹਨੂੰ ਕਹਿੰਦੇ ਆ ਗੁੱਚੀ ਮਸ਼ਰੂਮ।
ਮਸ਼ਰੂਮ, ਗੁੱਚੀ ਮਸ਼ਰੂਮ।
ਗੁੱਚੀ ਮਸ਼ਰੂਮ। ਤੇ ਮਸ਼ਰੂਮ ਆਪਾਂ ਵੇਖਦੇ ਹਾਂ ਜਿਹੜੀ ਸਫੇਦ ਰੰਗ ਦੀ ਹੁੰਦੀ ਹੈ, ਇਹ ਗੁੱਚੀ ਮਸ਼ਰੂਮ ਹੈ।
ਹਾਂਜੀ ਹਾਂਜੀ,
ਇਹ ਹਾਈ ਐਲਟੀਟਿਊਡ ਤੇ ਹੁੰਦੀ ਹੈ, ਪਹਾੜਾਂ ਦੇ ਉੱਤੇ ਹੁੰਦੀ ਹੈ।
ਅੱਛਾ ਜੀ,
ਇਹ ਸੋਨਾ ਇਸ ਵਾਸਤੇ ਕਹਿੰਦੇ ਇਹਨੂੰ ਕਿਉਂਕਿ ਇਹ ਮਹਿੰਗੀ ਬਹੁਤ ਹੈ। ਦੂਜਾ, ਮਹਿੰਗੀ ਸਿਰਫ ਪੈਸੇ ਵੱਲੋਂ ਨਹੀਂ ਹੈ, ਇਹਦੇ ਕੰਮ ਵੀ ਮਹਿੰਗੇ ਹੈ।
ਓਕੇ,
ਜਿਹੜੇ ਕੰਮ ਲੱਖਾਂ ਰੁਪਏ 'ਚ ਹੁੰਦੇ ਹੈ, ਉਹ ਇਹ ਮਸ਼ਰੂਮ ਦਾ ਪਾਊਡਰ ਤੁਸੀਂ ਜੇ ਭਿਗੋ ਕੇ ਪਾਣੀ 'ਚ ਪੀਣ ਲੱਗ ਜਾਓ।
ਹਾਂਜੀ,
ਇਹਦਾ ਫਾਰਮੂਲਾ ਮੈਂ ਅਖੀਰ ਵਿੱਚ ਦੱਸਾਂਗਾ ਤੁਹਾਨੂੰ, ਤਾਂ ਕਿ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ ਇਹਦਾ ਫਾਇਦਾ ਮਿਲੇ, ਆਪਣੇ ਹਾਰਟ ਨੂੰ ਬਚਾ ਸਕਣ, ਆਪਣੀ ਉਮਰ ਨੂੰ ਬਚਾ ਸਕਣ, ਆਪਣੇ ਸਰੀਰ ਨੂੰ ਡੀਟੌਕਸੀਫਾਈ ਕਰ ਸਕਣ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜਿਹੜੀ ਬਿਮਾਰੀਆਂ ਫ੍ਰੀ ਰੈਡੀਕਲ ਕਰਕੇ ਹੁੰਦੀਆਂ, ਜਿਹੜੇ ਸਾਡੇ ਸਰੀਰ ਵਿੱਚ ਫ੍ਰੀ ਰੈਡੀਕਲ ਹੋ ਜਾਂਦੇ ਆ, ਜਿਹਦੇ ਕਰਕੇ ਕੈਂਸਰ ਹੁੰਦਾ ਹੈ, ਜਿਹਦੇ ਕਰਕੇ ਝੁਰੜੀਆਂ ਪੈ ਜਾਂਦੀਆਂ, ਜਿਹਦੇ ਕਰਕੇ ਵੱਡੀ ਵੱਡੀ ਕਰੀਮਾਂ, ਕੋਲੇਜਨ ਲਗਾਉਂਦੇ ਹੋ ਫੇਸ ਤੇ, ਉਹ ਸਾਰੇ ਕੰਮ ਇਹ ਸੋਨਾ ਗੁੱਚੀ ਮਸ਼ਰੂਮ ਕਰ ਦੇਗੀ।
ਕੀ ਬਾਤ,
ਇਹਨੂੰ ਮੋਰਲ ਮਸ਼ਰੂਮ ਕਹਿੰਦੇ ਆ ਇੰਗਲਿਸ਼ ਵਿੱਚ ਤੇ ਇਹਨੂੰ ਸੁਪਰ ਫੂਡ ਕਿਹਾ ਗਿਆ।
ਠੀਕ ਹੈ, ਠੀਕ ਹੈ,
ਇਹਦੀ ਅਗਰ ਤੁਸੀਂ ਸਹੀ ਵਰਤੋਂ ਕਰੋਗੇ, ਸਹੀ ਤਰੀਕੇ ਨਾਲ ਜਿਹੜੀ ਮੈਂ ਤੁਹਾਨੂੰ ਦੱਸਾਂਗਾ, ਉਹਦੇ ਨਾਲ ਅਗਰ ਤੁਸੀਂ ਇਹਦੀ ਵਰਤੋਂ ਕਰਦੇ ਹੋ, ਐਂਟੀਆਕਸੀਡੈਂਟ ਦਾ ਕੰਮ ਇਹ ਕਰਦੀ ਹੈ, ਇਮਿਊਨਿਟੀ ਤੁਹਾਡੀ ਇਹ ਵਧਾਉਂਦੀ ਹੈ, ਕੈਲਸ਼ੀਅਮ ਨੂੰ ਪੂਰਾ ਇਹ ਕਰਦੀ ਹੈ।
ਠੀਕ ਹੈ,
ਇਨ ਸਾਰਿਆਂ ਤੋਂ ਵੱਧ ਜਿਹੜੀ ਚੀਜ਼ ਹੈ ਉਹ ਹੈ ਹਾਰਟ, ਤੁਹਾਡਾ ਦਿਲ।
ਠੀਕ ਹੈ,
ਤੁਹਾਡੇ ਦਿਲ ਨੂੰ ਬਚਾ ਕੇ ਰੱਖਦੀ ਹੈ। ਕੋਈ ਵੀ ਦਿਲ ਦੀ ਐਸੀ ਬਿਮਾਰੀ ਹੈ ਜਿਹੜੀ ਤੁਹਾਨੂੰ ਹੋ ਗਈ ਹੈ, ਜਿਹਦਾ ਇਲਾਜ ਜਾਂ ਤੇ ਆਪਰੇਸ਼ਨ ਹੈ ਜਾਂ ਕੋਈ ਡਿਵਾਈਸ ਪਾ ਕੇ ਉਹਦੀ ਰਿਦਮ ਨੂੰ, ਧੜਕਣ ਨੂੰ ਸੈੱਟ ਕਰਨਾ ਹੈ, ਉਹਦੇ ਉੱਤੇ ਇਹ ਕੰਮ ਕਰਦੀ ਹੈ, ਕਿਉਂਕਿ ਇਹ ਕੈਲਸ਼ੀਅਮ ਨੂੰ ਵੀ ਵਧਾਉਂਦੀ ਹੈ ਤੇ ਕੈਲਸ਼ੀਅਮ ਦਾ ਬਹੁਤ ਵੱਡਾ ਰੋਲ ਨਾਲੇ ਦੱਸਿਆ ਗਿਆ ਹੈ ਹਾਰਟ ਦੇ ਵਿੱਚ।
ਸਹੀ, ਓਕੇ, ਠੀਕ ਹੈ,
ਲੋਕਾਂ ਨੂੰ ਪਤਾ ਹੀ ਨਹੀਂ ਹੈ ਜੇ ਤੁਹਾਡੇ ਬੋਡੀ 'ਚ ਕੈਲਸ਼ੀਅਮ ਦੀ ਘਾਟ ਹੋ ਗਈ, ਕੈਲਸ਼ੀਅਮ ਦੀ ਵਾਧ ਹੋ ਗਈ ਤੇ ਹਾਰਟ ਤੇ ਕੀ ਅਸਰ ਪਏਗਾ, ਤੇ ਹਾਰਟ ਦੀ ਜਿਹੜੀ ਬੀਟ ਹੈ ਉਹ ਵੀ ਕਰਨ ਵਿੱਚ ਕੈਲਸ਼ੀਅਮ ਦਾ ਬਹੁਤ ਵੱਡਾ ਰੋਲ ਹੈ।
ਠੀਕ ਹੈ,
ਤੇ ਇਹ ਗੁੱਚੀ ਮਸ਼ਰੂਮ ਤੁਹਾਡੀ ਹਾਰਟ ਬੀਟ ਨੂੰ ਕੰਟਰੋਲ ਕਰਦੀ ਹੈ, ਨੋਰਮਲਾਈਜ਼ ਕਰਦੀ ਹੈ, ਹਾਰਟ ਦੀ ਬਿਮਾਰੀਆਂ ਨੂੰ ਕੰਟਰੋਲ ਕਰਦੀ ਹੈ, ਕੈਲਸ਼ੀਅਮ ਦੇ ਉੱਤੇ ਕੰਮ ਕਰਦੀ ਹੈ, ਇਮਿਊਨਿਟੀ ਦੇ ਉੱਤੇ ਕੰਮ ਕਰਦੀ ਹੈ, ਤੁਹਾਡੇ ਸਰੀਰ ਦੇ ਐਂਟੀਆਕਸੀਡੈਂਟ ਵਧਾਉਂਦੀ ਹੈ।
ਠੀਕ ਹੈ, ਠੀਕ ਹੈ,
ਤੁਹਾਡਾ ਸਰੀਰ ਜਵਾਨ ਸਰੀਰ ਬਣਾ ਦਿੰਦੀ ਹੈ।
ਤੇ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈ ਕਿ ਚਲੋ ਅਸੀਂ ਤੁਹਾਡੇ ਕੋਲੋਂ ਸਮਝਾਂਗੇ ਕਿ ਇਹਦਾ ਇਨਟੇਕ ਕਿਵੇਂ ਕਰਨਾ ਹੈ। ਇਹਨੂੰ ਪਹਾੜਾਂ ਦੀ ਰਾਣੀ ਸਬਜ਼ੀ ਵੀ ਅਸੀਂ ਕਹਿ ਲਈਏ ਤਾਂ ਕੋਈ ਦੋ ਅਤਿਕਥਨੀ ਨਹੀਂ ਹੋਏਗੀ, ਪਰ ਇਸ ਵੇਲੇ ਛੋਟੇ ਛੋਟੇ ਬੱਚਿਆਂ ਨੂੰ ਹਾਰਟ ਅਟੈਕ ਪੈ ਰਹੇ ਨੇ ਜਾਂ ਬਜ਼ੁਰਗ ਹੋਣ ਉਹਨਾਂ ਨੂੰ ਹਾਰਟ ਅਟੈਕ ਪੈ ਰਹੇ ਨੇ, ਉਹਨਾਂ ਤੋਂ ਜਿਹੜੀ ਇਹ ਗੁੱਚੀ ਮਸ਼ਰੂਮ ਹੈਗੀ ਹੈ ਕਿਵੇਂ ਮਦਦ ਕਰ ਸਕਦੀ ਹੈ ਕਿ ਹਾਰਟ ਅਟੈਕ ਆਵੇ ਹੀ ਨਾ ਸਾਨੂੰ?
ਦੇਖੋ, ਜਿਹੜਾ ਹਾਰਟ ਦੀ ਪ੍ਰੋਬਲਮ ਆ ਰਹੀ ਹੈ, ਹਾਰਟ ਦੀ ਪ੍ਰੋਬਲਮ ਆਉਂਦੀ ਹੈ ਸਟ੍ਰੈਸ ਕਰਕੇ, ਸਾਡੇ ਗਲਤ ਖਾਣ ਪਾਣ ਕਰਕੇ।
ਠੀਕ ਹੈ,
ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਇੱਕ ਟਰਮ ਬਹੁਤ ਚੱਲ ਰਹੀ ਹੈ, super food, super food, super food.
ਹਾਂਜੀ ਹਾਂਜੀ ਹਾਂਜੀ,
ਕੀ ਹੈ ਉਹ ਸੁਪਰ ਫੂਡ? ਉਹ ਬੇਸਿਕਲੀ ਸੁਪਰ ਫੂਡ ਉਹ ਚੀਜ਼ਾਂ ਬਣ ਗਈਆਂ ਜਿਹੜੇ ਸਾਡੇ ਘਰ ਵਾਲੇ, ਪਰਿਵਾਰ ਵਾਲੇ, ਬਜ਼ੁਰਗ ਸਾਡੇ ਰੂਟੀਨ ਲਾਈਫ ਵਿੱਚ ਵਰਤੋਂ ਕਰਦੇ ਸੀ, ਉਹਦਾ ਅਸੀਂ ਯੂਜ਼ ਛੱਡਤਾ। ਉਹਨਾਂ ਨੂੰ ਹੌਲੀ ਹੌਲੀ ਜਦੋਂ ਹੁਣ ਅਸੀਂ ਲੈ ਕੇ ਆ ਰਹੇ ਹਾਂ, ਉਹਨਾਂ ਦੇ ਬੈਨੀਫਿਟ ਪਤਾ ਲੱਗ ਰਿਹਾ। ਉਹਨਾਂ ਦੇ ਬੈਨੀਫਿਟ ਕਿੱਦਾਂ ਪਤਾ ਲੱਗ ਰਹੇ ਆ? ਲਿਖਿਆ ਹੋਇਆ ਸੀ ਕਿਤਾਬਾਂ 'ਚ, ਘਰ ਦਾ ਜੋਗੀ ਜੋਗੜਾ ਬਾਹਰ ਦਾ ਸਿੱਧ।
ਠੀਕ ਹੈ, ਹਾਂਜੀ,
ਸਾਡੀ ਕਿਤਾਬਾਂ 'ਚ ਲਿਖਿਆ ਹੋਇਆ ਸੀ, ayurveda ਵਿੱਚ ਲਿਖਿਆ ਹੋਇਆ ਸੀ, ਅਸੀਂ ਮੰਨੀ ਨਹੀਂ ਗੱਲ। ਜਦੋਂ ਉਹੀ ਚੀਜ਼ ਬਾਹਰੋਂ ਘੁੰਮ ਕੇ ਆਉਂਦੀ ਹੈ, ਯੂ ਐਸ ਤੋਂ, ਕੈਨੇਡਾ ਤੋਂ, ਯੂਕੇ ਤੋਂ, ਕੋਈ ਉਹਦੇ 'ਤੇ ਮੋਹਰ ਲੱਗ ਜਾਂਦੀ ਹੈ, ਫਿਰ ਅਸੀਂ ਉਹਨੂੰ ਕਹਿ ਦਿੰਦੇ ਹਾਂ ਸੁਪਰ ਫੂਡ, ਸੁਪਰ ਫੂਡ। ਉਹ ਕਮਲਿਓ, ਇਹ ਸਾਡੀ ਕਿਤਾਬ ਵਿੱਚ ਲਿਖਿਆ ਹੈ, ਇਹਨੂੰ ਪਹਿਲੇ ਹੀ ਖਾ ਲਓ। ਹੁਣ ਹਲਦੀ ਹੈ, ਹਲਦੀ ਨੂੰ ਕਹਿਣ ਲੱਗ ਗਏ ਜੀ ਬਹੁਤ ਵਧੀਆ, ਬਹੁਤ ਵਧੀਆ। ਮੋਰਿੰਗਾ ਨੂੰ ਕਹਿਣ ਲੱਗ ਗਏ ਬਹੁਤ ਵਧੀਆ ਜੀ, ਉਹ ਲਿਖਿਆ ਹੋਇਆ। ਅਸ਼ਵਗੰਧਾ ਨੂੰ ਕਹਿਣ ਲੱਗ ਗਏ ਵਾਹ ਜੀ ਵਾਹ, ਕਹਿੰਦੇ ਜੀ ਇਹ ਤੇ ਬ੍ਰੇਨ 'ਤੇ ਵੀ ਕੰਮ ਕਰੇਗੀ, ਇਹ ਐਨਰਜੀ ਵੀ ਵਧਾਏਗੀ, ਸਟ੍ਰੈਸ ਨੂੰ ਵੀ ਖਤਮ ਕਰੇਗੀ, ਸੁਪਰ ਫੂਡ ਹੈ।
ਠੀਕ ਹੈ,
ਐਲਗੀ ਨੂੰ ਕੋਈ ਥੱਲੋਂ ਕੱਢ ਲੈਂਦੇ ਆ ਐਲਗੀ, ਉਹ ਸੁਪਰ ਫੂਡ ਹੈ। ਇਹ ਗੁੱਚੀ ਮਸ਼ਰੂਮ ਆਮ ਖਾਂਦੇ ਸੀ ਸਾਡੇ ਪਿੰਡਾਂ ਵਾਲੇ, ਉਗਣੀ ਬੰਦ ਹੋ ਗਈ, ਹਾਈ ਐਲਟੀਟਿਊਡ 'ਤੇ ਬੰਦ ਹੋ ਗਈ, ਪੇੜ ਅਸੀਂ ਕੱਟਣ ਲੱਗ ਗਏ, ਟੈਂਪਰੇਚਰ ਸਾਡਾ ਵਧਣ ਲੱਗ ਗਿਆ।
ਠੀਕ ਹੈ,
ਅੱਜ ਇੱਥੋਂ ਸ਼ਿਮਲੇ ਤੱਕ ਚਲੇ ਜਾਓ ਉਨਾ ਹੀ ਟੈਂਪਰੇਚਰ ਹੈ, ਮਨਾਲੀ ਤੱਕ ਚਲੇ ਜਾਓ ਉਨਾ ਹੀ ਟੈਂਪਰੇਚਰ ਹੈ। ਇਹ ਮਿਲਦੀ ਹੈ ਹੋਰ ਉੱਤੇ ਜਾ ਕੇ, ਪਹਾੜਾਂ ਦੇ ਬਿਲਕੁਲ ਲੇਹ ਲੱਦਾਖ ਉੱਪਰ ਪਹੁੰਚ ਜਾਓ, ਉੱਥੋਂ ਮਿਲਦੀ ਹੈ।
ਓਕੇ ਓਕੇ,
ਪਰ ਇਹ ਉੱਥੇ ਉਗਦੀ ਸੀ, ਸ਼ਿਮਲੇ ਤੱਕ ਵੀ ਉਗਦੀ ਸੀ। ਪਰ ਸੁਪਰ ਫੂਡ ਇਸ ਵਾਸਤੇ ਹੋ ਗਿਆ ਕਿਉਂਕਿ ਇਹ ਸਰੀਰ ਦੀ ਉਹਨਾਂ ਚੀਜ਼ਾਂ ਦੇ ਉੱਤੇ ਕੰਮ ਕਰ ਰਹੀ ਹੈ ਜਿਹੜੀ ਸਰੀਰ ਨੂੰ ਬਚਾਉਂਦੀ ਹੈ। ਇਹ ਨੋਰਮਲ ਸਾਡੇ ਪਰਿਵਾਰਾਂ 'ਚ ਚੱਲਦੀ ਸੀ।
ਠੀਕ ਹੈ,
ਜਿਹੜੇ ਬੱਚਿਆਂ 'ਚ ਹਾਰਟ ਦੀ ਪ੍ਰੋਬਲਮ ਹੋ ਰਹੀ ਹੈ, ਉਹਨਾਂ ਦਾ ਡਾਈਟ ਠੀਕ ਕਰੋ ਸਭ ਤੋਂ ਪਹਿਲੇ, ਉਹਨਾਂ ਦੇ ਉੱਤੋਂ ਸਟ੍ਰੈਸ ਹਟਾਓ। ਬੱਚਾ ਹੈ ਛੇ ਸਾਲ ਦਾ, ਬੈਗ ਦਾ ਵਜ਼ਨ ਹੈ ਸੋਲਾਂ ਕਿਲੋ, ਚੁੱਕਿਆ ਚੁੱਕਿਆ ਤੁਰਦਾ, ਦਿਮਾਗ ਦੇ ਉੱਤੇ ਇੰਨੀ ਸਟ੍ਰੈਸ ਹੈ, ਸਕੂਲ ਜਾਣਾ ਹੈ, ਸਕੂਲ ਤੋਂ ਬਾਅਦ ਆਉਂਦੇ ਹੀ ਸਮਰ ਕੈਂਪ ਹੈ ਜੀ, ਆਉਂਦੇ ਹੀ ਮੇਰੀ ਡਾਂਸ ਕਲਾਸ ਹੈ, ਮੇਰੀ ਗਿਟਾਰ ਕਲਾਸ ਹੈ, ਮੇਰੀ ਸਵਿਮਿੰਗ ਕਲਾਸ ਹੈ।
ਸਹੀ ਗੱਲ,
ਤੁਹਾਡੇ ਵਾਸਤੇ ਉਹ ਐਕਟੀਵਿਟੀ ਹੈ, ਪਰ ਬੱਚੇ ਦੇ ਅਸੀਂ ਉੱਤੇ ਇੱਕ ਬੋਝ ਪਾਤਾ। ਇੱਕ ਇੱਕ ਮਿੰਟ ਬੱਚੇ ਦਾ ਅਸੀਂ ਗਿਣਨ ਲੱਗ ਗਏ।
ਠੀਕ ਹੈ,
ਦੋ ਵਜੇ ਸਕੂਲ ਤੋਂ ਆਉਣਾ, ਢਾਈ ਵਜੇ ਰੋਟੀ ਖਾ ਕੇ ਫ੍ਰੀ ਹੋ ਜਾਏਗਾ, ਫਿਰ ਤੂੰ ਡਾਂਸ ਕਲਾਸ 'ਚ ਜਾਣਾ, ਫਿਰ ਤੂੰ ਗਿਟਾਰ 'ਚ ਜਾਣਾ, ਫਿਰ ਤੂੰ ਉਹ ਸਟ੍ਰੈਸ ਪਾਤੀ ਅਸੀਂ। ਸਟ੍ਰੈਸ ਕਾਰਨ ਹੈ ਬੱਚਿਆਂ ਦਾ। ਦੂਜਾ, ਆਪਣੀ ਸਹੂਲੀਅਤ ਵਾਸਤੇ ਅਸੀਂ ਉਹਨੂੰ ਪੀਜ਼ਾ, ਬਰਗਰ, ਚਾਊਮੀਨ ਇਹ ਚੀਜ਼ਾਂ ਦੇਣ ਲੱਗ ਗਏ ਜਿਹੜੀ ਰੈਡੀਮੇਡ ਹੈ। ਤੀਜੀ ਜਿਹੜੀ ਸਭ ਤੋਂ ਵੱਡੀ ਗੱਲ ਹੈ, ਆਪਣੀ ਸਹੂਲੀਅਤ ਵਾਸਤੇ ਅਸੀਂ ਦੋ ਦੋ ਦਿਨ ਪੁਰਾਣੀ ਸਬਜ਼ੀਆਂ, ਬੱਚੇ ਨੂੰ ਖਵਾ ਰਹੇ ਹਾਂ, ਦਾਲਾਂ ਦੋ ਦੋ ਦਿਨ ਪੁਰਾਣੀ ਖਵਾ ਰਹੇ ਹਾਂ। ਫਿਰ ਜਿਹੜਾ ਅਸੀਂ ਫਰੂਟ ਕਰਾ ਖਵਾ ਰਹੇ ਹਾਂ, ਉਹ ਵੀ ਸਪਰੇਅ ਕੀਤਾ ਹੋਇਆ ਖਵਾ ਰਹੇ ਹਾਂ। ਕੱਚਾ ਫਰੂਟ ਮਾਰਕੀਟ 'ਚ ਆਉਂਦਾ, ਉਹਨੂੰ ਮਸਾਲਾ ਲਾ ਕੇ ਪਕਾਇਆ ਜਾਂਦਾ, ਉਹ ਉਹਨੂੰ ਖਵਾ ਰਹੇ ਹਾਂ। ਇਨ ਚੀਜ਼ਾਂ ਤੋਂ ਜੇ ਤੁਸੀਂ ਹਟਾਤਾ ਬੱਚੇ ਨੂੰ, ਨੈਚੁਰਲ ਚੀਜ਼ਾਂ ਪਾਸੇ ਪੈ ਗਏ, ਤੇ ਤੁਹਾਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਹੀ ਨਹੀਂ ਸਕਦੀ, ਕੈਂਸਰ ਦੀ ਪ੍ਰੋਬਲਮ ਆ ਹੀ ਨਹੀਂ ਸਕਦੀ, ਡਾਈਜੈਸ਼ਨ ਦੀ ਪ੍ਰੋਬਲਮ ਨਹੀਂ ਆ ਸਕਦੀ, ਫੈਟੀ ਲੀਵਰ ਦੀ ਪ੍ਰੋਬਲਮ ਨਹੀਂ ਆ ਸਕਦੀ। ਫਰੂਕੀ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰੀ ਓਪੀਡੀ ਸੌ ਮਰੀਜ਼ ਆਉਂਦੇ ਹੈ, ਅੱਸੀ ਮਰੀਜ਼ਾਂ ਨੂੰ ਜਿਹੜੇ ਯੰਗ ਹੈਗੇ ਫੈਟੀ ਲੀਵਰ ਦੀ ਪ੍ਰੋਬਲਮ ਹੈ।
ਉਹ ਕਿਉਂ? ਇਸ ਹਰੇਕ ਦੀ ਫੈਟੀ ਲੀਵਰ ਹੈ ਜੀ ਅੱਜ ਕੱਲ੍ਹ?
ਇਹੀ ਇਹੀ ਪ੍ਰੋਬਲਮ ਕਾਰਨ ਹੈ ਸਟ੍ਰੈਸ ਹੈ, ਜਿਹੜੇ ਸਟ੍ਰੈਸ ਹੈ, ਡਾਈਜੈਸ਼ਨ ਵਾਸਤੇ ਜਿਹੜੀ ਚੀਜ਼ਾਂ ਅਸੀਂ ਲੈ ਰਹੇ ਹਾਂ ਫੂਡ ਵਿੱਚ, ਜਿਹੜਾ ਫੂਡ ਇਨਟੇਕ ਹੈ ਉਹ ਖਰਾਬ ਹੈ।
ਜਿਹੜਾ ਤੁਸੀਂ ਦੱਸਿਆ।
ਚਾਲੀ ਤੋਂ ਪੰਜਾਹ ਪਰਸੈਂਟ ਮਰੀਜ਼ ਐਸਾ ਆ ਰਿਹਾ ਜਿਹੜਾ ਫੈਟੀ ਲੀਵਰ ਦੇ ਨਾਲ ਨਾਲ ਹਾਰਟ ਦੀ ਪ੍ਰੋਬਲਮ ਨਾਲੇ ਹੈ, ਉਹਨਾਂ ਦੇ ਲਿਪਿਡਸ ਬੜੇ ਹੋਏ ਹੈ, ਕੋਲੇਸਟ੍ਰੋਲ ਵਧੇ ਹੋਏ ਹੈ।
ਉਹ ਕੀ ਹੋ ਜਾਂਦਾ ਜੀ? ਹਾਰਟ ਦੇ ਤੇ ਲੀਵਰ ਦਾ ਕੀ ਕੰਸਰਨ ਹੈ ਜੀ?
ਦੋਵਾਂ ਦਾ ਇਕੱਠਾ।
ਹਾਂ,
ਦੇਖੋ, ਤੁਸੀਂ ਗੱਲ ਕਰਦੇ ਹੋ, ਤੁਹਾਡਾ ਸਵਾਲ ਨਹੀਂ ਪੂਰਾ ਹੁੰਦਾ। ਮੈਨੂੰ ਇੰਨੀ ਉਤਸੁਕਤਾ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਇੰਨਾ ਜਾਗਰੂਕ ਕਰ ਦਈਏ ਕਿ ਉਹ ਆਪਣੀ ਡਾਈਟ ਨੂੰ ਸੁਧਾਰ ਲੈਣ। ਤੁਸੀਂ ਜਿਹੜਾ ਖਾਣਾ ਖਾ ਰਹੇ ਹੋ ਉਹ ਠੀਕ ਨਾਲ ਪਚ ਨਹੀਂ ਰਿਹਾ, ਉਹ ਫੈਟੀ ਲੀਵਰ ਬਣਾਉਂਦਾ। ਜਦੋਂ ਉਹ ਪਚਦਾ ਨਹੀਂ, ਤੁਹਾਡੇ ਕੋਲੇਸਟ੍ਰੋਲ ਖਰਾਬ ਬਣਾਉਂਦਾ, L D L, H D L, total cholesterol ਉਹ ਵਧਣ ਲੱਗ ਜਾਂਦੇ ਆ। ਤੁਹਾਡਾ ਡਾਈਜੈਸ਼ਨ ਹੀ ਠੀਕ ਨਹੀਂ ਹੁੰਦਾ। ਡਾਈਜੈਸ਼ਨ ਕਿਉਂ ਨਹੀਂ ਠੀਕ ਹੁੰਦਾ? ਤੁਹਾਡਾ ਖਾਣ ਪਾਨ ਐਸਾ ਹੈ ਕਿ ਜਿਹੜਾ ਡਾਈਜੈਸਟ ਨਹੀਂ ਕਰ ਪਾ ਰਹੀ ਤੁਹਾਡੀ ਅੱਗ। ਅੱਗ ਹੋਣੀ ਚਾਹੀਦੀ ਹੈ ਬੈਲੈਂਸਡ ਸਮ। ਇਹ ਚੀਜ਼ਾਂ ਜਿਹਨੂੰ ਆਪਾਂ ਸੁਪਰ ਫੂਡ ਕਹਿ ਰਹੇ ਹਾਂ ਅੱਜ ਕੱਲ੍ਹ, ਇਹ ਪੁਰਾਣੇ ਟਾਈਮ ਵਿੱਚ ਯੂਜ਼ ਹੁੰਦੀਆਂ ਸੀ ਤੇ ਇਹ ਯੂਜ਼ ਕਰਕੇ ਉਹ ਆਪਣੀ ਡਾਈਜੈਸ਼ਨ ਨੂੰ ਠੀਕ ਕਰਦੇ ਸੀ, ਹਾਰਟ ਨੂੰ ਬਚਾ ਕੇ ਰੱਖਦੇ ਸੀ, ਲੀਵਰ ਨੂੰ ਬਚਾ ਕੇ ਰੱਖਦੇ ਸੀ, ਕੈਲਸ਼ੀਅਮ ਮੇਨਟੇਨ ਰੱਖਦੇ ਸੀ, ਇਮਿਊਨਿਟੀ ਨੂੰ ਵਧਾ ਕੇ ਰੱਖਦੇ ਸੀ। ਉਹਦੇ ਨਾਲ ਹੀ ਤੁਹਾਡਾ ਸਾਰਾ ਸਿਸਟਮ ਮੈਨੇਜ ਹੁੰਦਾ ਸੀ, ਕੋਈ ਬਿਮਾਰੀ ਤੁਹਾਡੇ ਨੇੜੇ ਨਹੀਂ ਲੱਗਦੇ ਸੀ। ਬਸ ਹੁਣ ਸੁਪਰ ਫੂਡ ਕਹਿ ਕੇ ਅਸੀਂ ਚੀਜ਼ਾਂ ਨੂੰ ਆਪਣੇ ਤੋਂ ਦੂਰ ਕਰ ਲਿਆ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ, ਜਦੋਂ ਦਿਲ ਦੀ ਗੱਲ ਚੱਲਦੀ ਹੈ ਤੇ ਇਹ ਵੀ ਸਾਨੂੰ ਦੱਸੋ ਵੀ ਜਿਹੜਾ ਇਹ ਕਾੜਾ ਹੈਗਾ, ਕਾਰਡਿਕ ਕਾੜਾ, ਤੁਸੀਂ ਪ੍ਰੋ ਮੈਕਸ ਲਿਖਿਆ, ਪ੍ਰੋ ਮੈਕਸ ਵੀ ਸਮਝਾਂਗੇ ਅਸੀਂ ਕਿਉਂ ਲਿਖਿਆ ਤੁਸੀਂ। ਕਈਆਂ ਦੀ ਧੜਕਣ ਵੱਧ ਜਾਂਦੀ ਹੈ, ਕਈਆਂ ਦੀ ਧੜਕਣ ਘੱਟ ਜਾਂਦੀ ਹੈ, ਕਈਆਂ ਦੇ ਪੀਸ ਮੇਕਰ ਲੱਗਿਆ, ਕਈਆਂ ਨੂੰ ਕਹਿੰਦੇ ਨੇ ਜੀ ਵੀ ਤੁਹਾਡੇ ਤਾਂ ਹਾਰਟ ਦਾ ਜਿਹੜਾ ਵਾਲਵ ਹੈਗਾ ਉਹਦੇ ਵਿੱਚ ਪ੍ਰੋਬਲਮ ਆ ਗਈ ਹੈ, ਹਾਰਟ ਹੈਗਾ ਜਿਹੜਾ ਸ਼ਰਿੰਕ ਕਰ ਗਿਆ ਜਾਂ ਫੈਲ ਗਿਆ। ਤੇ ਇਹ ਸਾਰਾ ਚੀਜ਼ਾਂ ਪਹਿਲਾਂ ਤਾਂ ਕਦੇ ਸੁਣੀਆਂ ਨਹੀਂ ਸੀ ਜੀ, ਇਹ ਕਿ ਮਸ਼ੀਨ ਲਾ ਕੇ ਵੀ ਜਿਹੜੀ ਧੜਕਣ ਬਣਾਈ ਜਾਂਦੀ ਹੈ।
ਦੇਖੋ, ਟੈਕਨੋਲੋਜੀ ਤੇ ਐਡਵਾਂਸ ਹੁੰਦੀ ਹੈ ਡਿਜ਼ੀਜ਼, ਜਿੰਨੀ ਟੈਕਨੋਲੋਜੀ ਐਡਵਾਂਸ ਹੋਏਗੀ ਉਨਾ ਅਸੀਂ ਫਾਈਂਡ ਆਊਟ ਕਰਨੇ ਆ ਚੀਜ਼ਾਂ ਨੂੰ। ਪਰ ਇਹ ਪ੍ਰੋਬਲਮ ਪਹਿਲੇ ਵੀ ਹੁੰਦੀ ਸੀ, ਪਰ ਜਿਹੜੀ ਪ੍ਰੋਬਲਮ ਰੱਬ ਨੇ ਦਿੱਤੀ ਹੈ ਸਾਨੂੰ, ਉਹਦਾ ਹੱਲ ਵੀ ਰੱਬ ਨੇ ਨਾਲੇ ਹੀ ਨਾਲੇ ਦਿੱਤਾ ਹੈ।
ਠੀਕ ਹੈ,
ਪਹਿਲੇ ਵੀ ਹਾਰਟ ਬਲੋਕ ਹੁੰਦਾ ਸੀ, ਜਦੋਂ ਹਾਰਟ ਬਲੋਕ ਹੁੰਦਾ ਸੀ ਤਾਂ ਹੀ ਤੇ ਅਰਜੁਨ ਛਾਲ ਹੈ, ਪਹਿਲੇ ਵੀ ਡੇਂਗੂ ਹੁੰਦਾ ਸੀ, ਤਾਂ ਹੀ ਤੇ ਗਿਲੋਏ ਹੈ, ਤਾਂ ਹੀ ਤੇ ਆਪਣਾ ਪਪੀਤੇ ਦਾ ਪੱਤਾ ਹੈ।
ਠੀਕ
ਪਹਿਲੇ ਵੀ ਇਹ ਚੀਜ਼ਾਂ ਹੁੰਦੀਆਂ ਸੀ, ਪਰ ਅਸੀਂ ਨਾਲੇ ਦੀ ਨਾਲੇ ਉਸ ਚੀਜ਼ਾਂ ਨੂੰ ਐਡਰੈਸ ਕਰ ਲੈਂਦੇ ਸੀ, ਉਹਦਾ ਟਰੀਟਮੈਂਟ ਨਾਲੇ ਦੀ ਨਾਲੇ ਸ਼ੁਰੂ ਕਰ ਦਿੰਦੇ ਸੀ। ਹੁਣ ਕੀ ਹੈ? ਹੁਣ ਅਸੀਂ ਇੰਤਜ਼ਾਰ ਕਰਨੇ ਆ ਜਦੋਂ ਤੱਕ ਪ੍ਰੋਬਲਮ ਵੱਧ ਨਾ ਜੇ, ਔਰ ਨਾਲੇ ਨਾਲੇ ਅਸੀਂ ਖਾਣ ਪਾਣ ਦੇ ਉੱਤੇ ਬਿਲਕੁਲ ਧਿਆਨ ਨਹੀਂ ਦੇ ਰਹੇ। ਤੁਸੀਂ ਕਿਸੇ ਡਾਕਟਰ ਕੋਲ ਜਾਓ, ਮੰਨ ਲਓ ਹਾਰਟ ਵਾਲੇ ਕੋਲ ਚਲੇ ਗਏ, ਉਹ ਇੱਕ ਘੰਟਾ ਤੁਹਾਨੂੰ ਇਹ ਸਮਝਾਉਣ ਚ ਲਾ ਦੇਗਾ ਕਿ ਤੇਰੇ ਛੱਲਾ ਪੈਣਾ ਹੈ, ਐਂਜੀਓਗ੍ਰਾਫੀ ਹੋਣੀ ਹੈ, ਤੇਰੇ ਇਹ ਹੋਣਾ ਹੈ। ਪਰ ਜਦੋਂ ਡਾਈਟ ਦੀ ਗੱਲ ਆਏਗੀ ਤੇ ਦੋ ਤੋਂ ਚਾਰ ਮਿੰਟ ਲਾਏਗਾ। ਉਹ ਕਹੇਗਾ ਜੀ ਖੱਟੀ ਤਲੀ ਚੀਜ਼ਾਂ ਨਹੀਂ ਖਾਣੀਆਂ, ਬਸ ਬਾਕੀ ਜੋ ਮਰਜ਼ੀ ਖਾਓ। ਜਿਹੜੀ ਸਮਝਾਉਣ ਵਾਲੀ ਗੱਲ ਸੀ, ਜਿਹਦੇ ਤੇ ਘੰਟਾ ਲਾਣਾ ਸੀ, ਉਹਦੇ ਤੇ ਤੇ ਇੱਕ ਮਿੰਟ ਲਾਇਆ। ਜਿਹਦੇ ਤੇ ਇੱਕ ਮਿੰਟ ਲਾਣਾ ਚਾਹੀਦਾ ਸੀ, ਉਹਦੇ ਤੇ ਘੰਟਾ ਲਾਤਾ। ਇਨ ਚੀਜ਼ਾਂ ਨੂੰ ਜਿਸ ਦਿਨ ਅਵੋਇਡ ਕਰ ਦੋਗੇ, ਉਸ ਦਿਨ ਅਸੀਂ ਆਪਣੀ ਬੋਡੀ ਨੂੰ ਨੈਚੁਰਲ ਕਰ ਲਾਂਗੇ। ਜਿਹੜੇ ਫਾਰਮੂਲੇ ਵੱਡ ਸਾਡੇ ਵੱਡੇ ਬਜ਼ੁਰਗ ਯੂਜ਼ ਕਰਦੇ ਸੀ, ਉਹੀ ਫਾਰਮੂਲੇ ਅਗਰ ਤੁਸੀਂ ਯੂਜ਼ ਕਰੋਗੇ, ਇਹ ਕੋਈ ਨਵੀਂ ਚੀਜ਼ ਮੈਂ ਤੁਹਾਡੇ ਵਾਸਤੇ ਨਹੀਂ ਲਿਆਇਆ।
ਸਾਡੇ ਵਾਸਤੇ ਤਾਂ ਬਹੁਤ ਨਵੀਂ ਹੈ ਜੀ।
ਦੇਖੋ, ਇਹ ਤੁਸੀਂ ਪਹਾੜਾਂ 'ਚ ਜਾਓ, ਉਹਨਾਂ ਨੂੰ ਪੁੱਛੋ ਗੁੱਚੀ ਮਸ਼ਰੂਮ ਕੀ ਹੈ, ਉਹ ਕਹਿਣਗੇ ਅਸੀਂ ਤੇ ਆਮ ਖਾਂਦੇ ਹਾਂ ਜੀ ਘਰੇ, ਸਾਡੇ ਤੇ ਇੱਧਰ ਉੱਗ ਜਾਂਦੀ ਹੈ, ਅਸੀਂ ਤੋੜਨੇ ਹਾਂ, ਅਸੀਂ ਖਾ ਲੈਂਦੇ ਹਾਂ। ਤਾਂ ਹੀ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਨਹੀਂ ਹੁੰਦੀ। ਜਿਹੜੀ ਅਰਿਦਮੀਆ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਹਾਰਟ ਬੀਟ ਉੱਪਰ ਥੱਲੇ ਹੋ ਗਈ, ਮਸਕੂਲਰ ਵੀਕਨੈਸ ਹੈ ਹਾਰਟ ਦੀ, ਹਾਰਟ ਦੀ ਬਲੋਕੇਜ ਇੱਕ ਕਾਰਨ ਹੋ ਸਕਦਾ ਹੈ। ਜਦੋਂ ਅਸੀਂ ਦੇਖ ਲੈਂਦੇ ਹਾਂ ਵੀ ਹਾਰਟ ਦੀ ਬੀਟ ਚਾਲੀ ਤੋਂ ਥੱਲੇ ਜਾ ਰਹੀ ਹੈ, ਹਾਰਟ ਦੀ ਪੰਪਿੰਗ ਘਟ ਗਈ ਹੈ, ਤੀਹ ਪਰਸੈਂਟ ਤੋਂ ਥੱਲੇ ਆ ਗਈ ਹੈ, ਅਸੀਂ ਕਹਿ ਦਿੰਦੇ ਹਾਂ ਵੀ ਡਿਵਾਈਸ ਲਵਾ ਲਓ। ਕੀ ਉਹ ਲੋਕੀ ਕੰਮ ਨਹੀਂ ਕਰ ਸਕਦੇ ਬਿਨਾਂ ਡਿਵਾਈਸ? ਕਰ ਸਕਦੇ ਆ। ਕੀ ਉਹ ਲੋਕੀ ਡਿਵਾਈਸ ਲਗਾਉਣ ਤੋਂ ਬਾਅਦ ਸਾਰੀ ਉਮਰ ਦਵਾਈ ਨਹੀਂ ਖਾਣੇ ਖਾਂਦੇ? ਖਾਣੀ ਪੈਂਦੀ ਹੈ। ਜਿਹਦੇ ਛੱਲਾ ਪੈ ਗਿਆ, ਕੀ ਉਹ ਛੱਲਾ ਪਾਉਣ ਤੋਂ ਬਾਅਦ ਉਹ ਠੀਕ ਹੋ ਗਿਆ, ਉਹਦੇ ਦਵਾਈ ਨਹੀਂ ਖਾਣੀ ਪਊਗੀ? ਸਾਰੀ ਉਮਰ ਫਿਰ ਦਵਾਈ ਖਾਂਦੇ ਆ। ਬਾਈਪਾਸ ਕਰਾ ਲਈ, ਦਵਾਈ ਨਹੀਂ ਖਾਣਗੇ, ਫਿਰ ਦਵਾਈਆਂ ਖਾਂਦੇ ਆ। ਜਦ ਦਵਾਈ ਖਾਣੀ ਹੈ ਤੇ ਕਿਉਂ ਨਾ ayurveda ਵਾਲੇ ਪਾਸੇ ਮੁੜਿਆ ਜਾਵੇ, ਉਹ ਚੀਜ਼ਾਂ ਵਰਤੋਂ ਕੀਤੀਆਂ ਜਾਣ ਜਿਹੜੀ ਹਾਰਟ ਦੀ ਬਲੋਕੇਜ ਹੀ ਨਾ ਹੋਣ ਦੇਣ, ਜਿਹੜੀ ਅਰਿਦਮੀਆ ਹੀ ਨਾ ਹੋਣ ਦੇਣ। ਉਹ ਚੀਜ਼ ਆਪਣੀ ਡਾਈਟ 'ਚ ਜ਼ਰੂਰ ਐਡ ਕਰੋ ਜਿਹੜੀ ਚੀਜ਼ ਤੁਹਾਡੇ ਹਾਰਟ ਨੂੰ, ਲੀਵਰ ਨੂੰ, ਕਿਡਨੀ ਨੂੰ ਬਚਾਉਂਦੀ ਹੈ। ਇਸੇ ਵਾਸਤੇ ਜਿਹੜਾ ਤੁਸੀਂ ਹੁਣ ਮੈਨੂੰ ਸਵਾਲ ਕੀਤਾ ਸੀ ਨਾ, ਪ੍ਰੋ ਮੈਕਸ ਕਿਉਂ ਲਿਖਿਆ, ਸਾਡਾ ਇੱਕ ਕਾਰਡੀਅਕ ਕਾੜਾ ਆਉਂਦਾ ਹੈ, ਜਿਹੜਾ ਕਾੜਾ ਕੰਮ ਕਰਦਾ ਹੈ ਹਾਰਟ ਦੇ ਉੱਤੇ, ਲੀਵਰ ਦੇ ਉੱਤੇ। ਉਹਦੇ 'ਚ ਕੀ ਪਾਇਆ ਹੋਇਆ ਸੀ? ਅਰਜੁਨ ਛਾਲ ਹੈ, ਤਮਾਸਾ ਹੈ, ਪੁਸ਼ਕਰ ਮੂਲ ਹੈ, ਦਾਲਚੀਨੀ ਹੈ। ਇਹ ਚੀਜ਼ਾਂ ਪਾ ਕੇ ਅਸੀਂ ਉਹ ਕਾੜਾ ਬਣਾਤਾ। ਪ੍ਰੋ ਮੈਕਸ ਨਾਮ ਇਸ ਵਾਸਤੇ ਦਿੱਤਾ ਹੈ ਕਿਉਂਕਿ ਅਸੀਂ ਜਿਹੜੀ ਚੀਜ਼ਾਂ ਹਾਰਟ ਬੀਟ ਨੂੰ ਕੰਟਰੋਲ ਕਰਦੀਆਂ, ਜਿਹੜੀ ਕੈਲਸ਼ੀਅਮ ਵਧਾਉਣਗੀਆਂ, ਤਾਂ ਕਿ ਕੈਲਸ਼ੀਅਮ ਦੀ ਵੀ ਪੂਰਤੀ ਰਵੇ ਹਾਰਟ ਵਿੱਚ, ਤਾਂ ਕਿ ਉਹਦੇ ਕਰਕੇ ਵੀ ਅਰਿਦਮੀਆ ਨਾ ਹੋਣ, ਹਾਰਟ ਬੀਟ ਘਟੇ ਵਧੇ ਨਾ, ਬੀਪੀ ਘਟੇ ਵਧੇ ਨਾ, ਉਹ ਚੀਜ਼ਾਂ ਅਸੀਂ ਇਹਦੇ 'ਚ ਐਡੀਸ਼ਨ ਕਰ ਲਈਆਂ। ਜਿਵੇਂ ਬ੍ਰਹਮੀ ਹੈ, ਅਸੀਂ ਇਹਦੇ 'ਚ ਪਾ ਲਈ, ਦਾਲ ਚੀਨੀ ਹੈ, ਇਹਦੇ 'ਚ ਪਾ ਲਈ, ਤੇ ਸਭ ਤੋਂ ਵੱਡੀ ਗੱਲ ਗੁੱਚੀ ਮਸ਼ਰੂਮ ਦਾ ਪਾਊਡਰ ਇਹਦੇ 'ਚ ਪਾਤਾ ਸੀ। ਲੈਣ ਦਾ ਤਰੀਕਾ ਬੜਾ ਸੌਖਾ ਹੈ। ਦੇਖੋ, ਇਹ ਛੋਟੀ ਜਿਹੀ ਮਸ਼ਰੂਮ ਹੈ, ਮੈਂ ਤੁਹਾਨੂੰ ਇਹਦੀ ਕਲਾਕਾਰੀ ਵਿਖਾਣਾ। ਇਹਨੂੰ ਤੁਸੀਂ ਇਹ ਪਾਣੀ 'ਚ ਪਾ ਕੇ ਭਿਗੋ ਕੇ ਰੱਖ ਦਿਓ, ਦਸਾਂ ਮਿੰਟਾਂ 'ਚ ਤੁਸੀਂ ਦੇਖਿਆ ਜੇ ਵੀ ਕੀ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ। ਬਲਕਿ ਦੋ ਚਾਰ ਮਿੰਟ 'ਚ ਹੀ ਦਿਖਾ ਦਾਂਗਾ ਮੈਂ ਤੁਹਾਨੂੰ। ਇਹ ਫੁੱਲ ਕੇ ਇੰਨੀ ਵੱਡੀ ਹੋ ਜਾਏਗੀ।
ਜਦੋਂ ਇਹ ਹੀ ਆਪਣਾ ਸਾਈਜ਼ ਵਧਾ ਲੈਂਦੀ ਹੈ, ਜਦੋਂ ਤੁਸੀਂ ਇਹ ਕਾਰਡੀਅਕ ਕਾੜਾ ਜਿਹੜਾ ਅਸੀਂ ਪ੍ਰੋਮੈਕਸ ਬਣਾਇਆ, ਇਹ ਤਿਆਰ ਕੀਤਾ ਕਾੜਾ ਅਸੀਂ, ਇਹਦੇ 'ਚ ਅਸੀਂ ਛੱਤੀ ਤੋਂ ਵੱਧ ਜੜੀ ਬੂਟੀਆਂ ਪਾਈਆਂ, ਜਿਹੜੀ ਜੜੀ ਬੂਟੀਆਂ ਕੰਮ ਕਰਦੀਆਂ ਹਾਰਟ ਦੇ ਉੱਤੇ, ਲੀਵਰ ਦੇ ਉੱਤੇ, ਬ੍ਰੇਨ ਦੇ ਉੱਤੇ। ਸਭ ਤੋਂ ਵੱਧ ਕੰਮ ਕਰਦੀਆਂ ਹਾਰਟ ਦੇ ਉੱਤੇ, ਇਸੇ ਕਰਕੇ ਅਸੀਂ ਕਿਹਾ ਕਾਰਡੀਅਕ ਕਾੜਾ। ਦਾਲਚੀਨੀ ਘਰੇ ਬਣਾ ਸਕਦੇ ਹੋ ਤੁਸੀਂ, ਦਾਲਚੀਨੀ, ਅਰਜੁਨ ਛਾਲ, ਗਿਲੋਏ, ਬ੍ਰਹਮੀ, ਗੁੱਚੀ ਮਸ਼ਰੂਮ, ਇਹ ਮੇਨ ਇਨਗਰੀਡੀਐਂਟ ਹੈ। ਫਿਰ ਇਹਦੇ ਚ ਪੁਸ਼ਕਰ ਮੂਲ, ਤਮਾਸਾ, ਇਹ ਚੀਜ਼ਾਂ ਪਾ ਕੇ ਤੁਸੀਂ ਇੱਕ ਕਾੜਾ ਬਣਾ ਲਓ। ਉਸ ਕਾੜੇ ਦੀ ਇੱਕ ਚਮਚ ਰਾਤ ਨੂੰ ਪਾਣੀ 'ਚ ਭਿਗੋ ਕੇ ਰੱਖ ਦਿਓ।
ਠੀਕ ਹੈ।
ਅੱਠ ਸੌ ਐਮ ਐਲ ਪਾਣੀ 'ਚ ਭਿਗੋ ਕੇ ਰੱਖਣੀ ਹੈ। ਸਵੇਰੇ ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਜਦੋਂ ਉਬਾਲ ਕੇ ਪਾਣੀ ਦੋ ਸੌ ਐਮ ਐਲ ਰਹਿ ਜੇ, ਚਾਹ ਦੀ ਤਰ੍ਹਾਂ ਇਹਨੂੰ ਘੁੱਟ-ਘੁੱਟ ਪੀਣਾ। ਚਾਹ ਪੀਣੀ ਛੱਡ ਦਿਓ, ਦੁੱਧ ਪੀਣਾ ਬੰਦ ਕਰ ਦਿਓ, ਤੁਹਾਨੂੰ ਜ਼ਿੰਦਗੀ 'ਚ ਹਾਰਟ ਦੀ ਪ੍ਰੋਬਲਮ ਨਹੀਂ ਹੋਏਗੀ, ਜ਼ਿੰਦਗੀ 'ਚ ਤੁਹਾਡਾ ਕੈਲਸ਼ੀਅਮ ਨਹੀਂ ਘਟੇਗਾ, ਜ਼ਿੰਦਗੀ 'ਚ ਤੁਹਾਨੂੰ ਅਰਿਦਮੀਆ ਦੀ ਪ੍ਰੋਬਲਮ ਨਹੀਂ ਹੋਏਗੀ। ਜੇ ਤੁਹਾਨੂੰ ਲੱਗਦਾ ਤੁਹਾਡਾ ਲਿਪਿਡ ਵੱਧ ਗਿਆ, ਕੋਲੇਸਟ੍ਰੋਲ ਵੱਧ ਗਿਆ, ਟਰਾਈਗਲਿਸਰਾਈਡ ਵੱਧ ਗਿਆ, ਐਲ ਡੀ ਐਲ ਦੀ ਰਿਪੋਰਟ ਬੜੀ ਖਰਾਬ ਆਉਣ ਲੱਗ ਗਈ ਹੈ, ਇਹ ਕਾਰਡੀਅਕ ਕਾੜਾ ਜਿਹੜਾ ਪ੍ਰੋਮੈਕਸ ਹੈ, ਇਹ ਇਮੀਡੀਏਟਲੀ ਪਹਿਲੇ ਮਹੀਨੇ 'ਚ ਹੀ ਰਿਜ਼ਲਟ ਦੇ ਦਿੰਦਾ। ਤੁਸੀਂ ਕੋਲੇਸਟ੍ਰੋਲ ਚੈੱਕ ਕਰਾਓ, ਇਹਨੂੰ ਮਹੀਨਾ ਪੀਓ ਰੈਗੂਲਰ, ਇੱਕ ਵਾਰੀ ਪੀਣਾ, ਇੱਕ ਮਹੀਨੇ ਬਾਅਦ ਦੁਬਾਰਾ ਕੋਲੇਸਟ੍ਰੋਲ ਚੈੱਕ ਕਰਾਓ, ਤੁਹਾਡੀ ਰੀਡਿੰਗ ਹੀ ਤੁਹਾਨੂੰ ਦੱਸ ਦੇਣਗੀਆਂ ਕਿ ਕਿੰਨਾ ਆਰਾਮ ਆਇਆ।
ਠੀਕ ਹੈ।
ਜਿਨ੍ਹਾਂ ਨੂੰ ਚੱਲਣ ਵਿੱਚ ਸਾਹ ਚੜ੍ਹਦਾ, ਪੈੜੀਆਂ ਚੜ੍ਹਨ ਵਿੱਚ ਸਾਹ ਚੜ੍ਹਦਾ, ਉਹਨਾਂ ਵਾਸਤੇ ਇਹ ਫਾਰਮੂਲਾ ਹੈ, ਨੋਟ ਕਰ ਲਓ। ਗੁੱਚੀ ਮਸ਼ਰੂਮ ਦਾ ਪਾਊਡਰ, ਪੁਸ਼ਕਰ ਮੂਲ ਦਾ ਪਾਊਡਰ, ਅਰਜੁਨ ਛਾਲ ਦਾ ਪਾਊਡਰ, ਦਾਲਚੀਨੀ ਦਾ ਪਾਊਡਰ, ਬ੍ਰਹਮੀ ਦਾ ਪਾਊਡਰ, ਗਿਲੋਏ ਦਾ ਪਾਊਡਰ। ਜੇ ਤੁਸੀਂ ਇਹਦੇ 'ਚ ਥੋੜ੍ਹਾ ਜਿਹਾ ਅਦਰਕ, ਜਿਹਨੂੰ ਆਪਾਂ ਸੁੰਡ ਕਹਿ ਦਿੰਦੇ ਹਾਂ, ਡਰਾਈ ਜਿੰਜਰ, ਉਹਦਾ ਪਾਊਡਰ, ਲਸਣ ਦਾ ਥੋੜ੍ਹਾ ਜਿਹਾ ਪਾਊਡਰ ਮਿਕਸ ਕਰ ਲੈਂਦੇ ਹੋ ਤੇ ਉਹਨੂੰ ਉਬਾਲ ਕੇ ਦਿਨ 'ਚ ਇੱਕ ਵਾਰੀ ਪੀਣਾ ਸ਼ੁਰੂ ਕਰ ਦਿੰਦੇ ਹੋ, ਰਾਮਬਾਣ ਦਾ ਕੰਮ ਕਰਦਾ।
ਕੀ ਬਾਤ ਹੈ ਜੀ ਜੀ।
ਤੇ ਇੱਕ ਫਾਰਮੂਲਾ ਹੋਰ ਦੇਵਾਂਗਾ ਜਿਹੜਾ ਮੈਂ ਹਰ ਵਾਰੀ ਤੁਹਾਡੀ ਵੀਡੀਓ 'ਚ ਦਿੰਨਾ, ਲੋਕਾਂ ਨੇ ਬੜਾ ਪਸੰਦ ਕੀਤਾ, ਰਿਜ਼ਲਟ ਮੈਨੂੰ ਦੱਸੇ, ਫੋਨ ਕਰ ਕਰਕੇ ਉਹਨਾਂ ਨੇ ਦੱਸਿਆ ਵੀ ਡਾਕਟਰ ਸਾਹਿਬ ਸਾਡਾ ਕੋਲੇਸਟ੍ਰੋਲ ਢਾਈ ਸੌ ਸੀ, ਇੱਕ ਸੌ ਅੱਸੀ ਆ ਗਿਆ, ਪੰਜ ਸੌ ਸੀ, ਇੱਕ ਸੌ ਅੱਸੀ ਆ ਗਿਆ। ਪਰ ਉਹਨਾਂ ਨੇ ਰੈਗੂਲਰ ਵਰਤੋਂ ਕੀਤੀ ਹੈ। ਤੇ ਕਿੰਨੇ ਰੁਪਏ ਲੱਗਦੇ ਆ ਉਸ ਫਾਰਮੂਲੇ 'ਚ? ਤਿੰਨ ਰੁਪਏ। ਇੱਕ ਦਿਨ ਦੀ ਡੋਜ਼ ਹੈ ਤਿੰਨ ਰੁਪਏ। ਫਾਰਮੂਲਾ ਉਹਦੇ ਨਾਲ ਜ਼ਰੂਰ ਸ਼ੇਅਰ ਕਰੋ ਜਿਹਨੂੰ ਹਾਰਟ ਦੀ ਪ੍ਰੋਬਲਮ ਹੈ, ਕਾਰਡੀਅਕ ਪ੍ਰੋਬਲਮ ਹੈ। ਉਹਨਾਂ ਨੇ ਚਾਰ ਚੀਜ਼ਾਂ ਲੈਣੀਆਂ, ਮੈਂ ਹਰ ਵਾਰੀ ਦੱਸਣਾ ਹੁੰਨਾ, ਨਿੰਬੂ, ਅਦਰਕ, ਲਸਣ ਤੇ ਸੇਬ ਦਾ ਸਿਰਕਾ। ਚਾਰੋਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ, ਮਿਕਸ ਕਰਕੇ, ਜਿਵੇਂ ਅਦਰਕ ਦਾ ਜੂਸ ਕੱਢ ਲਓ ਇੱਕ ਕੱਪ, ਨਿੰਬੂ ਦਾ ਰਸ ਕੱਢ ਲਓਗੇ, ਸੇਬ ਦਾ ਸਿਰਕਾ ਬਾਜ਼ਾਰ ਤੋਂ ਲੈ ਲਓ, ਲਸਣ ਦਾ ਰਸ ਕੱਢ ਲਓ, ਇੱਕ ਇੱਕ ਕੱਪ ਕੱਢ ਲਓ, ਇਕੱਠਾ ਕਰਕੇ ਚਾਰ ਕੱਪ ਬਣ ਗਿਆ। ਇਹਨੂੰ ਉਬਾਲ ਲਓ ਚੰਗੀ ਤਰ੍ਹਾਂ। ਜਦੋਂ ਇਹ ਤਿੰਨ ਕੱਪ ਰਹਿ ਜੇ, ਇਹਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਪੀਣਾ ਸ਼ੁਰੂ ਕਰੋ। ਨਾਲੇ ਇਹ ਕਾਰਡੀਅਕ ਜਿਹੜਾ ਕਾੜਾ ਹੈ ਪ੍ਰੋ ਮੈਕਸ ਲੈਣਾ ਸ਼ੁਰੂ ਕਰੋ। ਇੱਕ ਮਹੀਨੇ 'ਚ ਜਿਹਨੂੰ ਹਾਰਟ ਦੀ ਪ੍ਰੋਬਲਮ ਹੈ, ਡੀ ਸੀ ਐਮ ਪੀ ਹੈ, ਅਰਿਦਮੀਆ ਹੈ, ਕਿਸੇ ਨੂੰ ਕਹਤਾ ਡਿਵਾਈਸ ਪੈਣੀ ਹੈ, ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਹਾਰਟ ਦੇ ਉੱਤੇ ਦਬਾਅ ਬਣ ਜਾਂਦਾ ਹੈ, ਐਵੇਂ ਲੱਗਦਾ ਤੁਰਨਾ ਤੇ ਮੈਂ ਦਰਦ ਰੇਡੀਏਟ ਹੋ ਰਹੀ ਹੈ। ਇੱਕ ਮਹੀਨਾ ਲੈਣ ਤੋਂ ਬਾਅਦ ਰਿਜ਼ਲਟ ਕਮੈਂਟ ਕਰੋ ਇਸ ਵੀਡੀਓ ਦੇ ਉੱਤੇ ਵੀ ਕਿੰਨਾ ਜ਼ਬਰਦਸਤ ਰਿਜ਼ਲਟ ਆਇਆ ਹੈ। ਤੁਹਾਨੂੰ ਰਾਮਬਾਣ ਚੀਜ਼ ਹੈ, ਤੁਹਾਡੇ ਵਾਸਤੇ ਲੱਭ ਕੇ ਲਿਆਏ ਆ। ਇਹਦੇ ਫਾਇਦੇ ਇੰਨੇ ਹੈ ਤੁਸੀਂ ਸੋਚ ਵੀ ਨਹੀਂ ਸਕਦੇ।
ਜੀ। ਅੱਛਾ, ਸਬਜ਼ੀ ਬਣਾ ਕੇ ਖਾਧੀ ਜਾ ਸਕਦੀ ਹੈ ਜੀ ਇਹਦੀ, ਗੁੱਚੀ ਮਸ਼ਰੂਮ ਦੀ?
ਬਿਲਕੁਲ, ਇਹਦੀ ਇਹਦੀ ਸਬਜ਼ੀ ਖਾਂਦੇ ਆ ਮੋਦੀ ਸਾਹਿਬ।
ਮੋਦੀ ਸਾਹਿਬ ਖਾਂਦੇ ਨੇ।
ਗੁੱਚੀ ਮਸ਼ਰੂਮ ਸੁਪਰ ਫੂਡ ਵਿੱਚ ਗਿਣਨ ਲੱਗ ਗਏ। ਇਹਦਾ ਕੀ ਕਰਦੇ ਆ, ਇਹਨੂੰ ਜਿਵੇਂ ਉਗਦੀ ਹੈ ਨਾ, ਇਹ ਉੱਗੀ, ਇਹਨੂੰ ਲਿਆ ਕੇ ਸੁਕਾ ਲੈਂਦੇ ਆ। ਥੱਲੇ ਇਹਦੇ ਮਿੱਟੀ ਹੁੰਦੀ ਹੈ, ਮਿੱਟੀ ਨੂੰ ਹਟਾ ਦਿੰਦੇ ਆ, ਇਹਨੂੰ ਪਾਣੀ 'ਚ ਭਿਗੋ ਕੇ ਰੱਖ ਦਿੰਦੇ ਆ। ਘੱਟੋ ਘੱਟ ਅੱਧਾ ਘੰਟਾ ਭਿਗਾਉਣ ਤੋਂ ਬਾਅਦ ਇਹ ਫੁੱਲ ਜਾਂਦੀ ਹੈ। ਫੁੱਲਣ ਤੋਂ ਬਾਅਦ ਇਹਨੂੰ ਕੱਟ ਕੇ ਇਹਦੀ ਸਬਜ਼ੀ ਬਣਾ ਸਕਦੇ ਆ। ਜੇ ਤੁਸੀਂ ਇਹਨੂੰ ਬੋਇਲ ਕਰ ਲਓ, ਬਈ ਇਹਦੇ ਤੜਕਾ ਤੁੜਕਾ ਨਾ ਲਾਓ,
ਠੀਕ ਹੈ, ਜਿਵੇਂ ਮਸ਼ਰੂਮ ਜਿਵੇਂ ਮਸ਼ਰੂਮ ਬੋਇਲ ਕਰਦੇ ਆਪਾਂ।
ਉਹ ਤੜਕਾ ਨਾ ਲਾਓ, ਸੋਨੇ ਤੇ ਸੁਹਾਗਾ, ਅੰਮ੍ਰਿਤ ਦਾ ਕੰਮ ਕਰਦੀ ਹੈ, ਰਾਮਬਾਣ ਚੀਜ਼ ਹੈ ਕੱਲੀ ਗੁੱਚੀ ਮਸ਼ਰੂਮ। ਪਰ ਹਾਰਟ ਵਾਲੇ ਮਰੀਜ਼ ਨੂੰ ਡਾਕਟਰ ਦੀ ਸਲਾਹ ਨਾਲ ਕਾਰਡੀਅਕ ਕਾੜਾ ਲੈਣਾ ਚਾਹੀਦਾ। ਇਹ ਕਾਰਡੀਅਕ ਕਾੜਾ ਇਹਦੇ ਗੁਣਾਂ ਨੂੰ ਸੌ ਗੁਣਾ ਵਧਾ ਦਿੰਦਾ, ਕਿਉਂਕਿ ਇਹਦੇ 'ਚ ਅਰਜੁਨ ਛਾਲ, ਧਮਾਸਾ, ਪੁਸ਼ਕਰ ਮੂਲ ਤੁਸੀਂ ਪਾਤੀ। ਜਦੋਂ ਇੱਕ vaid ਕੋਈ ਫਾਰਮੂਲਾ ਤਿਆਰ ਕਰਦਾ ਤੁਹਾਡੇ ਵਾਸਤੇ, ਉਹ ਸਾਰੇ ਐਂਗਲ ਦੇਖਦਾ ਕਿ ਕੋਈ ਸਟ੍ਰੈਸ ਕਰਕੇ ਤੇ ਹਾਰਟ ਬੀਟ ਤੇ ਫਰਕ ਨਹੀਂ ਪੈ ਰਿਹਾ ਤੇ ਉਹ ਬ੍ਰਹਮੀ ਪਾ ਦਿੰਦਾ। ਉਹਨੂੰ ਲੱਗਦਾ ਵੀ ਕੈਲਸ਼ੀਅਮ ਦੀ ਕਮੀ ਹੈ ਤਾਂ ਕੀ ਚੀਜ਼ ਪਾਣੀ ਹੈ, ਉਹਨੂੰ ਲੱਗਦਾ ਅਰਿਦਮੀਆ ਹੈ ਤਾਂ ਕੀ ਚੀਜ਼ ਪਾਣੀ ਹੈ, ਕੋਲੇਸਟ੍ਰੋਲ ਵਾਸਤੇ ਕੀ ਚੀਜ਼ ਪਾਣੀ ਹੈ, ਜਿਵੇਂ ਦਾਲਚੀਨੀ ਪਾਤੀ ਕੋਲੇਸਟ੍ਰੋਲ ਨੂੰ ਕੰਟਰੋਲ ਕਰੇਗੀ, ਪੁਸ਼ਕਰ ਮੂਲ, ਧਮਾਸਾ, ਅਰਜੁਨ ਛਾਲ ਪਾਤੀ ਖੂਨ ਨੂੰ ਪਤਲਾ ਕਰਨ ਦਾ ਵੀ ਕੰਮ ਕਰੇਗੀ, ਹਾਰਟ ਦੀ ਬਲੋਕੇਜ ਨੂੰ ਵੀ ਖਤਮ ਕਰਨ ਦਾ।
ਜੀ ਜੀ
ਤੇ ਜਿਹੜਾ ਉਹ ਫਾਰਮੂਲਾ ਤਿਆਰ ਹੁੰਦਾ ਉਹ ਇੱਕ ਅੱਛਾ vaid ਆਪਣੀ ਨਿਗਰਾਨੀ 'ਚ ਹੀ ਫਾਰਮੂਲਾ ਤਿਆਰ ਕਰਦਾ। ਉਹਨੂੰ ਲਓ, ਮਹੀਨਾ ਲਓ ਤੇ ਰੈਗੂਲਰ ਯੂਜ਼ ਕਰਨ ਤੋਂ ਬਾਅਦ ਫਿਰ ਦੱਸੋ ਕਿੰਨੇ ਰਿਜ਼ਲਟ ਆਏ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਇਹ ਵੀ ਦਿਖਾ ਦਿਓ ਤੇ ਇੱਕ ਤੁਸੀਂ ਹੋਰ ਵੀ ਭਿੰਗੋ ਕੇ ਰੱਖੀ ਹੋਈ ਜਿਹੜੀ ਤੁਸੀਂ ਅਕਸਰ ਆਪਣੇ ਪੇਸ਼ੈਂਟਾਂ ਨੂੰ ਇੱਥੇ ਗੱਲ ਕਰਦੇ ਹੋ, ਤੇ ਇਹ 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 ਤਾਂ ਬਿਲਕੁਲ ਇੰਨੀ ਕੀ ਪਾਈ ਸੀ ਅਸੀਂ।
ਫਰੂਕੀ ਸਾਹਿਬ, ਜਿਹੜਾ ਆਪਾਂ ਮਸ਼ਰੂਮ ਭਿਗੋਈ ਹੈ, ਇਹ ਦੇਖੋ ਗੁੱਚੀ ਮਸ਼ਰੂਮ, ਇਹ ਦੇਖੋ ਫੁੱਲ ਕੇ ਕਿੰਨੀ ਵੱਡੀ ਹੋ ਗਈ।
ਜੀ ਠੀਕ ਹੈ ਜੀ,
ਇਹ ਜਿਹੜੀ ਤੁਹਾਡੇ ਅੱਗੇ ਭਿਗੋਈ ਸੀ, ਇਹ ਥੋੜੀ ਪਹਿਲੇ ਭਿਗੋਈ ਹੋਈ ਸੀ।
ਠੀਕ ਹੈ।
ਤੁਸੀਂ ਸਿੰਪਲ ਚੀਜ਼ਾਂ ਜਿਹੜੀ ਕਿਚਨ ਵਿੱਚ ਫਾਰਮੂਲਾ ਬਣਾਉਣਾ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਕੈਲਸ਼ੀਅਮ ਦੀ ਕਮੀ ਹੋ ਗਈ ਹੈ, ਲੀਵਰ ਵਿੱਚ ਪ੍ਰੋਬਲਮ ਹੈ, ਕੋਲੇਸਟ੍ਰੋਲ ਵੱਧ ਗਿਆ, ਇਹ ਵੀਡੀਓ ਉਹਦੇ ਨਾਲ ਜ਼ਰੂਰ ਸ਼ੇਅਰ ਕਰਨੀ ਹੈ। ਉਹਨਾਂ ਵਾਸਤੇ ਰਾਮਬਾਣ ਫਾਰਮੂਲਾ ਹੈ। ਤੁਸੀਂ ਲੈਣੀ ਹੈ ਗੁੱਚੀ ਮਸ਼ਰੂਮ, ਅਸ਼ਵਗੰਧਾ, ਤੁਲਸੀ, ਅਰਜੁਨ ਛਾਲ, ਪੁਸ਼ਕਰ ਮੂਲ, ਧਮਾਸਾ, ਦਾਲਚੀਨੀ, ਗਿਲੋਏ ਤੇ ਬ੍ਰਹਮੀ, ਇਹ ਸਾਰੀ ਚੀਜ਼ਾਂ ਲੈ ਕੇ ਆਣੀ ਹੈ ਪੰਸਾਰੀ ਤੋਂ। ਇਹਨੂੰ ਦਰਦਰਾ ਕੁੱਟ ਕੇ ਇੱਕ ਡੱਬੇ 'ਚ ਬਣਾ ਕੇ ਰੱਖ ਲਓ। ਇੱਕ ਚਮਚ ਅੱਠ ਸੌ ਐਮ ਐਲ ਪਾਣੀ 'ਚ ਭਿਗੋ ਕੇ ਰੱਖ ਦਿਓ। ਸਵੇਰੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਓ। ਉਬਾਲਣ ਤੋਂ ਬਾਅਦ ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ, ਦਿਨ 'ਚ ਇੱਕ ਵਾਰੀ ਪੀਓ। ਜੇ ਨਹੀਂ ਬਣਾ ਸਕਦੇ ਤੇ ਕਾਰਡੀਅਕ ਪ੍ਰੋ ਮੈਕਸ ਕਾੜਾ ਆਰਡਰ ਕਰੋ। ਇੱਕ ਚਮਚ ਪਾਣਾ ਹੈ, ਪਾਣੀ ਨੂੰ ਉਬਾਲਣਾ ਹੈ ਔਰ ਸਵੇਰੇ ਪੀ ਲੈਣਾ ਹੈ ਨਿਰਣੇ ਕਾਲਜੇ। ਕਿਆ ਹੀ ਬਾਤ ਹੈ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕਰਨ ਵਾਸਤੇ।
ਅਸੀਂ ਜਦੋਂ ਪੇਸ਼ੈਂਟ ਨੂੰ ਦਿੰਦੇ ਹਾਂ, ਇਹਨੂੰ ਕਲੀਨ ਕਰਕੇ, ਸੁਕਾ ਕੇ, ਇਹਨੂੰ ਗ੍ਰਾਈਂਡ ਕਰਕੇ ਇਸ ਕਾਰਡੀਅਕ ਕਾੜੇ 'ਚ ਪਾ ਦੇਣਾ, ਕਿਉਂਕਿ ਬੜੀ ਮਹਿੰਗੀ ਚੀਜ਼ ਹੈ, ਉਨੀ ਹੀ ਲੈਣੀ ਹੈ, ਗਰਮ ਵੀ ਹੁੰਦੀ ਹੈ ਚੀਜ਼, ਉਨੀ ਪਾਣੀ ਹੈ ਜਿੰਨੀ ਕੁ ਲੋੜ ਹੈ।
ਠੀਕ ਹੈ, ਠੀਕ ਹੈ,
ਤੇ ਕਾਰਡੀਅਕ ਕਾੜੇ 'ਚ ਅਸੀਂ ਉਸ ਮਾਤਰਾ 'ਚ ਪਾਈ ਹੈ ਜਿੰਨੀ ਕੁ ਸਰੀਰ ਨੂੰ ਇੱਕ ਦਿਨ 'ਚ ਲੋੜ ਹੈ।
ਠੀਕ ਹੈ, ਠੀਕ ਹੈ।
ਰੈਗੂਲਰ ਲੈਣੀ ਹੈ, ਕਿਉਂਕਿ ਤੁਸੀਂ ਜਿਹੜਾ ਚੀਜ਼ਾਂ ਖਾ ਰਹੇ ਹੋ ਉਹ ਡੇਲੀ ਖਾ ਰਹੇ ਹੋ, ਵੇਸਟ ਬੋਡੀ ਡੇਲੀ ਬਣਾ ਰਹੀ ਹੈ, ਸਰੀਰ ਵਿੱਚ ਗੰਦ ਡੇਲੀ ਬਣ ਰਿਹਾ ਹੈ, ਗਲਤ ਚੀਜ਼ਾਂ ਡੇਲੀ ਜਾ ਰਹੀਆਂ, ਚੰਗੀ ਚੀਜ਼ਾਂ ਡੇਲੀ ਜਾ ਰਹੀਆਂ। ਉਹ ਚੰਗੀ ਚੀਜ਼ਾਂ ਜਿਹੜੀਆਂ ਉਹ ਗਲਤ ਚੀਜ਼ਾਂ ਨੂੰ ਕੰਟਰੋਲ ਕਰਦੀਆਂ ਤੇ ਤੁਹਾਨੂੰ ਇਹ ਡੇਲੀ ਲੈਣਾ ਪੈਂਦਾ ਹੈ। ਚਾਹ ਨੂੰ ਛੱਡ ਕੇ ਕਾਰਡੀਅਕ ਕਾੜਾ ਪ੍ਰੋ ਮੈਕਸ ਇੱਕ ਵਾਰੀ ਲੈਣਾ ਸ਼ੁਰੂ ਕਰੋ ਰੋਜ਼, ਤੁਸੀਂ ਆਪਣੇ ਸਰੀਰ ਵਿੱਚ ਆਪਣੇ ਆਪ ਚੇਂਜ ਦੇਖੋਗੇ, ਐਨਰਜੀ ਦਾ ਚੇਂਜ ਦੇਖੋਗੇ। ਐਨਰਜੀ ਤੋਂ ਮੈਨੂੰ ਯਾਦ ਆ ਗਿਆ, ਇਹਦੇ 'ਚ ਅਸੀਂ ਅਸ਼ਵਗੰਧਾ ਵੀ ਪਾਇਆ। ਮੈਂ ਤਾਂ ਹੀ ਕਹਿ ਰਿਹਾ ਛੱਤੀ ਐਸੀ ਜੜੀ ਬੂਟੀਆਂ ਜਿਹੜੀ ਹਰ ਚੀਜ਼ ਦੇ ਉੱਤੇ ਕੰਮ ਕਰਦੀਆਂ।
ਜੀ ਜੀ
ਉਹ ਪੂਰਾ ਫਾਰਮੂਲਾ ਆਪਣੀ ਨਿਗਰਾਨੀ 'ਚ ਤਿਆਰ ਕਰਕੇ ਤੁਹਾਡੇ ਵਾਸਤੇ ਤਿਆਰ ਕੀਤਾ ਹੈ। ਇਹ ਤੁਹਾਡੇ ਹਾਰਟ ਨੂੰ ਬਿਲਕੁਲ ਬੱਚੇ ਵਾਂਗ ਬਣਾ ਦੇਗੀ।
ਇਹ ਕੁਦਰਤ ਨੇ ਸਬਜ਼ੀ ਜਿਹੜੀ ਇਸ ਬਿਲਕੁਲ ਦੇਖੋ, ਇਹਨੂੰ ਟੇਢਾ ਕਰ ਲਈਏ, ਹਾਰਟ ਦੀ ਤਰ੍ਹਾਂ ਹੀ ਨਜ਼ਰ ਆ ਰਿਹਾ ਜੀ।
ਇਹ ਦੇਖੋ, ਕੁਦਰਤ ਹੈ ਨਾ, ਜਿਵੇਂ ਅਸੀਂ ਕਹਿੰਦੇ ਆ ਬਈ ਬਦਾਮ ਦੀ ਸ਼ੇਪ ਦੇਖੋ ਜੀ, ਅਖਰੋਟ ਦੀ ਸ਼ੇਪ ਵੇਖੋ ਜੀ, ਅਖਰੋਟ ਇੱਥੇ ਕੰਮ ਕਰਦਾ ਹੈ, ਬਦਾਮ ਇੱਥੇ ਕੰਮ ਕਰਦਾ ਹੈ, ਗਾਜਰ ਇੱਥੇ ਕੰਮ ਕਰਦੀ ਹੈ।
ਠੀਕ ਹੈ
ਇਹ ਸਾਰੀ ਚੀਜ਼ਾਂ ਕੁਦਰਤ ਨੇ ਹੀ ਬਣਾ ਕੇ ਦਿੱਤੀਆਂ। ਰਾਜਮਾ ਦੀ ਸ਼ੇਪ ਦੇਖੋ, ਉਹ ਸਭ ਚੀਜ਼ਾਂ ਕੁਦਰਤ ਨੇ ਬਣਾ ਕੇ ਦਿੱਤੀਆਂ ਤਾਂ ਕਿ ਭਗਵਾਨ ਇਹ ਦੱਸ ਸਕੇ, ਰੱਬ ਇਹ ਦੱਸ ਸਕੇ ਵੀ ਕਾਕਾ ਇਹਦੀ ਸ਼ੇਪ ਉਹਦੀ ਸ਼ੇਪ ਬਰਾਬਰ ਹੈ, ਇਹ ਚੀਜ਼ ਖਾ ਲੈ, ਇਹ ਚੀਜ਼ ਠੀਕ ਹੋ ਜਾਏਗੀ। ਮੈਂ ਤੇ ਇਹੀ ਕਹਾਂਗਾ ਬਈ ਕਾਰਡੀਅਕ ਕਾੜਾ ਰਾਮਬਾਣ ਹੈ ਤੁਹਾਡੇ ਵਾਸਤੇ, ਇਹਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਇੱਕ ਮਹੀਨਾ ਵਰਤੋਂ ਕਰਨ ਤੋਂ ਬਾਅਦ ਤੁਸੀਂ ਰਿਜ਼ਲਟ ਵੀਡੀਓ ਤੇ ਜ਼ਰੂਰ ਦਿਖਣੇ ਦੇਖ ਇੱਕ ਮਹੀਨਾ ਵਰਤੋਂ ਕਰਨ ਤੋਂ ਬਾਅਦ ਤੁਸੀਂ ਇਹਦੇ ਰਿਜ਼ਲਟ ਵੀਡੀਓ ਦੇ ਉੱਤੇ ਜ਼ਰੂਰ ਦੇਣੇ ਆ, ਤਾਂ ਕਿ ਹੋਰ ਲੋਕੀ ਜਿਹੜੇ ਇਹ ਵੀਡੀਓ ਦੇਖਦੇ ਆ ਉਹਨਾਂ ਨੂੰ ਪਤਾ ਲੱਗੇ ਕਿ ਐਵੇਂ ਹੀ ਨਹੀਂ ਕੋਈ vaid ਕਹੀ ਜਾ ਰਿਹਾ।
ਜੀ। ਹੂੰ
ਲੋਕੀ ਕਹਿ ਦਿੰਦੇ ਆ ਜੀ ਲੋ vaid ਬਹਿ ਜਾਂਦੇ ਆ ਜੀ ਟੀਵੀ ਤੇ ਕੁਝ ਵੀ ਕਹੀ ਜਾਂਦੇ ਆ।
ਜੀ
ਇਹ ਕੋਈ ਚੀਜ਼ ਐਵੇਂ ਨਹੀਂ ਕਹੀ ਜਾ ਰਹੀ, ਜਿਹੜੀ ਚੀਜ਼ ਕਿਤਾਬਾਂ 'ਚ ਲਿਖੀ ਹੋਈ ਹੈ ਉਹੀ ਅਸੀਂ ਗੱਲ ਕਰਨੇ ਆ, ਉਹੀ ਚੀਜ਼ ਹੈ। ਪਰ ਹੋਏ vaid ਦੀ ਸਲਾਹ ਦੇ ਅੰਡਰ, ਆਪਣੇ ਆਪ ਕੋਈ ਕਾਰੀਗਰੀ ਨਹੀਂ ਕਰਨੀ, ਆਪਣੇ ਆਪ ਕੰਬੀਨੇਸ਼ਨ ਨਹੀਂ ਬਣਾਣੇ, vaid ਦੀ ਨਿਗਰਾਨੀ 'ਚ ਕੰਮ ਕਰਨਾ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਇਸ ਗੁੱਚੀ ਮਸ਼ਰੂਮ ਦਾ ਸਾਡੇ ਦਿਲ ਨਾਲ ਕਿੰਨਾ ਗੂੜਾ ਸੰਬੰਧ ਹੈਗਾ ਜਿਹੜਾ ਕੁਦਰਤ ਨੇ ਬਣਾਇਆ। ਔਰ ਉਹਨਾਂ ਦਾ ਕਹਿਣਾ ਕਿ ਜਿਹੜਾ ਇਹ ਕਾਰਡਿਕ ਕਾੜਾ ਹੈਗਾ ਪ੍ਰੋ ਮੈਕਸ ਲੈਣਾ ਸ਼ੁਰੂ ਕਰੇਗਾ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਹਾਰਟ ਨਾਲ ਸੰਬੰਧਿਤ ਕਿਸੇ ਨੂੰ ਨੇ ਜਾਂ ਕਿਸੇ ਨੂੰ ਡਰ ਹੈ ਕਿ ਉਸ ਨੂੰ ਆ ਸਕਦੀਆਂ ਨੇ, ਤਾਂ ਬੜੀ ਬਾ ਆਸਾਨੀ ਨਾਲ, ਬੜੀ ਕਮਾਲ ਤਰੀਕੇ ਨਾਲ ਜਿਹੜਾ ਇਹ ਗੁੱਚੀ ਮਸ਼ਰੂਮ ਹੈਗੀ ਹੈ ਉਸ ਉੱਤੇ ਕੰਟਰੋਲ ਪਾ ਕੇ ਉਸ ਦਿੱਕਤ ਪਰੇਸ਼ਾਨੀ ਨੂੰ, ਖਾਸ ਕਰਕੇ ਹਾਰਟ ਨੂੰ ਜਿਹੜਾ ਇਹ ਕਾਫੀ ਜ਼ਿਆਦਾ ਰਾਹਤ ਦੇ ਸਕਦੇ ਹੋ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਲੋਕਾਂ ਨੂੰ ਲੱਗਦਾ ਹੈ ਕਿ ਸਾਡੇ ਖਾਨਦਾਨ ਦੇ ਵਿੱਚ ਹਾਰਟ ਦੀ ਪ੍ਰੋਬਲਮ ਲਗਾਤਾਰ ਚੱਲੀ ਆ ਰਹੀ ਹੈ, ਕਿਤੇ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਹਾਰਟ ਦੀ ਪ੍ਰੋਬਲਮ ਨਾ ਹੋ ਜਾਵੇ। ਉਹਨਾਂ ਨਾਲ ਇਹ ਜ਼ਰੂਰ ਤੁਸੀਂ ਸ਼ੇਅਰ ਕਰ ਦਿਓ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਡਾਕਟਰ ਸਾਹਿਬ ਜਿਹੜਾ ਡੇਰਾ ਬਸੀ ਬੈਠਦੇ ਨੇ, ਤੁਸੀਂ ਫੋਨ ਨੰਬਰ ਅਸੀਂ ਦੇ ਦਿੱਤਾ, ਉਸ ਨੰਬਰਾਂ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਵੀ ਕਰ ਸਕਦੇ ਹੋ। ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਵੀ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।